ਕੈਂਪ ਲੱਗ ਰਹੇ ਹੈ ਤੇ ਸੰਗਤਾਂ ਨੇ ਬਹੁਤ ਵਧੀਆ ਹੰਗਾਰਾ ਦਿੱਤਾ। ਕਮੇਟੀਆਂ ਨੇ, ਪਿੰਡ ਵਾਸੀਆਂ ਨੇ, ਸੰਗਤਾਂ ਨੇ, ਜਿਨ੍ਹਾਂ ਦੇ ਮਨਾਂ 'ਚ ਉਤਸ਼ਾਹ ਤੇ ਨਾਲ ਹੀ ਨਵੇਂ-ਨਵੇਂ ਤਜਰਬੇ ਵੀ ਹੁੰਦੇ ਐ। ਬਹੁਤ ਕਈ ਵਾਰੀ ਆਪਾਂ ਇੱਕ ਮੈਂ ਸਮਝਦਾ ਅਫਵਾਹਾਂ ਤੇ ਜਾਂ ਚਲੋ ਕਮੀ ਹੁੰਦੀ ਹੈ ਸੰਸਾਰ ਦੇ ਵਿੱਚ, ਇਨਸਾਨ ਦੇ ਵਿੱਚ, ਆਪਾਂ ਹਊਏ ਖੜੇ ਕਰ ਦਿੰਨੇ ਆ। ਇਹ ਪੰਜਾਬ ਗੁਰੂਆਂ ਦੇ ਨਾਂ ਤੇ ਵਸਦਾ, ਇਹ ਹੱਸਦਾ ਰਸਦਾ ਪੰਜਾਬ ਹੈ ਤੇ ਇਹ ਪੰਜਾਬ ਦੇ ਵਿੱਚ ਸਾਡੇ ਵਡੇਰਿਆਂ ਦਾ ਉਪਦੇਸ਼ ਹੁੰਦਾ ਸੀ ਕਿ ਭਾਈ ਬੂਹੇ ਖੁੱਲੇ ਰੱਖੋ, ਬਰਕਤ ਪੈਣੀ ਹੈ। ਪਰ ਪਿਛਲੇ ਸਮਿਆਂ ਦੇ ਵਿੱਚ ਕੁਝ ਪੋਲੀਟੀਕਲ ਤੌਰ ਤੇ ਇੱਕ ਦੂਜੇ ਨੂੰ ਬਦਨਾਮ ਕਰਨ ਵਾਸਤੇ, ਕੁਝ ਹੈ ਵੀ ਸਮਾਜ ਦੇ ਵਿੱਚ ਕਮੀ ਹੈ, ਨਸ਼ੇ ਹੈ, ਮਾੜਾ ਮੋਟਾ ਇਹ ਦਲਦਲ ਹੈ, ਕੋਈ ਨਿੱਕੀ ਜਿਹੀ ਘਟਨਾ ਵਾਪਰਦੀ ਹੈ, ਆਪਾਂ ਹਊਏ ਖੜੇ ਕਰਦੇ ਹਾਂ। ਮੇਰਾ ਕਹਿਣ ਦਾ ਭਾਵ ਦਰਵਾਜ਼ੇ ਬੰਦ ਕਰਾਤੇ ਆਪਾਂ। ਕਈ ਪਿੰਡਾਂ 'ਚ ਵੇਖਦੇ ਹਾਂ, ਗਲੀਆਂ ਦੇ ਵਿੱਚ ਇਹ ਲੱਗਦਾ ਜਿਵੇਂ ਲੋਕਡਾਊਨ ਲੱਗਿਆ ਹੁੰਦਾ, ਦਰਵਾਜ਼ੇ ਖੜਕਾ ਕੇ ਖੁਲ੍ਹਾਉਣੇ ਪੈਂਦੇ ਐ ਤੇ ਕਿਤੇ ਨਾ ਕਿਤੇ ਡਰ ਹੁੰਦਾ ਵੀ ਖੌਣੀ ਕੌਣ ਆ ਗਿਆ, ਕਿਹਨੇ ਦਰਵਾਜ਼ਾ ਖੜਕਾਤਾ। ਇਹ ਸੋਸ਼ਲ ਮੀਡੀਆ ਤੇ ਜਿਹੜੀਆਂ ਆਪਾਂ ਅਫਵਾਹਾਂ ਫੈਲਾਉਣੇ ਆ ਕਿ ਜੀ ਬੜਾ ਨਸ਼ੇ ਵਾਲੇ ਆ ਗਏ ਜੀ, ਲੁੱਟ ਕੇ ਲੈ ਜਾਣਗੇ ਜੇ ਘਰੇ ਵੜ ਗਿਆ ਕੋਈ। ਹਾਲਾਂਕਿ ਸਾਡੇ ਏਰੀਏ 'ਚ ਮੈਂ ਕੋਈ ਘਟਨਾ ਵੇਖੀ ਨਹੀਂ, ਇੱਕਾ ਦੁੱਕੇ ਹੋ ਜਾਂਦੀ ਹੈ, ਇਹ ਆਮ ਸਮਾਜ 'ਚ ਵੀ ਹੋ ਜਾਂਦੀ ਹੈ। ਸੋ ਨਸ਼ਾ ਮਾੜੀ ਗੱਲ ਹੈ, ਉਸ ਨੂੰ ਰੋਕਣ ਵਾਸਤੇ ਅਸੀਂ ਤੁਰੇ ਫਿਰਦੇ ਹਾਂ, ਸਾਰੇ ਪ੍ਰਚਾਰ ਕਰਦੇ। ਸੋ ਇਸ ਕਰਕੇ ਇਹ ਪੰਜਾਬ ਗੁਰਾਂ ਦੇ ਨਾਂ ਤੇ ਵਸਦਾਗਾ, ਹੱਸਦਾ ਰਸਦਾ ਪੰਜਾਬ ਹੈ, ਚੜ੍ਹਦੀ ਕਲਾ ਵਾਲਾ ਪੰਜਾਬ ਹੈ। ਬੂਹੇ ਖੁੱਲੇ ਰੱਖੀਏ, ਸਰਬੱਤ ਦੇ ਭਲੇ ਦੇ ਕਾਰਜ ਤੇ ਆਪਣੇ ਘਰ ਸੰਭਾਲੀਏ, ਆਪਣੇ ਬੱਚੇ ਸੰਭਾਲੀਏ। ਸੋ ਇਸੇ ਕਰਕੇ ਗੁਰਮਤਿ ਕੈਂਪਾਂ ਦੇ ਵਿੱਚ ਭੇਜੀਏ। ਤੇ ਜਿਵੇਂ ਵੇਖਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੱਚੇ ਗੋਦ ਲੈਂਦੀ ਹੈ ਪਲੱਸ 2 ਤੋਂ, ਉਸ ਤੋਂ ਬਾਅਦ ਬੱਚਿਆਂ ਨੂੰ ਜਿੱਥੇ ਦੁਨਿਆਵੀ ਵਿੱਦਿਆ, ਉੱਥੇ ਧਰਮ ਦੀ ਟ੍ਰੇਨਿੰਗ, ਐਜੂਕੇਸ਼ਨ ਦਾ ਜਿਵੇਂ ਜਾਂ ਗੁਰਦੁਆਰਾ ਮੈਨੇਜਮੈਂਟ ਦਾ ਕੋਰਸ ਸ਼੍ਰੋਮਣੀ ਕਮੇਟੀ ਫ੍ਰੀ ਕਰਾਉਂਦੀ ਹੈ, ਜਦ ਕਥਾ ਦਾ, ਕੀਰਤਨ ਦਾ, ਢਾਡੀ ਵਾਰਾਂ ਦਾ। ਐਂ ਸਾਡੀਆਂ ਬੱਚੀਆਂ ਨੂੰ ਜਿਵੇਂ 250 ਸੀਟ ਦਮਦਮਾ ਸਾਹਿਬ ਬੱਚੀਆਂ ਗੋਦ ਲੈਂਦੇ ਆ। ਤੇ ਜਿਹੜੀਆਂ ਬੱਚੀਆਂ, ਮੈਂ ਅੱਜ ਰਿਜ਼ਲਟ ਵੇਖ ਕੇ ਆਇਆ, ਉੱਥੇ ਇੰਟਰਵਿਊ 'ਚ ਉੱਠ ਕੇ ਆਇਆ, ਜਿਹੜੀਆਂ ਬੱਚੀਆਂ ਕੈਂਪਾਂ 'ਚ ਭਾਗ ਲੈਂਦੀਆਂ ਸੀ ਤੇ ਮੈਂ ਸਮਝਦਾ ਇੰਟਰਵਿਊ ਲੈਣ ਵਾਲਾ ਸਾਰੇ ਹੈਰਾਨ ਰਹਿ ਗਏ ਕਿ ਜੋ ਵੀ ਅਸੀਂ ਸਵਾਲ ਕਰਦੇ ਆ ਤੇ ਬੜੇ ਬੇਬਾਕੀ ਨਾਲ ਜਵਾਬ ਦਿੰਦੀਆਂ। ਕਿਉਂ? ਕਿਉਂਕਿ ਉਹ ਬੱਚਿਆਂ ਦੀ ਕੈਂਪਾਂ ਤੋਂ ਟ੍ਰੇਨਿੰਗ ਹੋਈ ਸੀ, ਉਹ ਗੁਰਮਤਿ ਦੀ ਟ੍ਰੇਨਿੰਗ ਲੈਤੀ ਤੇ ਸਾਡੇ ਹਲਕੇ 'ਚ ਹੀ। ਤੇ ਕੁਝ ਬੱਚੇ ਉਹ ਵੀ ਸੀ ਤੇ ਜਿਹੜੇ ਕੈਂਪਾਂ 'ਚ ਭਾਗ ਨਹੀਂ ਲੈਤਾ ਤੇ ਉਹਨਾਂ ਦਾ ਜੋ ਇੰਟਰਵਿਊ 'ਚੋਂ ਪਤਾ ਲੱਗਦਾ ਸੀ। ਮੇਰਾ ਕਹਿਣ ਦਾ ਭਾਵ ਜਿੱਥੇ ਦੁਨਿਆਵੀ ਵਿੱਦਿਆ ਲੈਣੀ ਜ਼ਰੂਰੀ ਹੈ, ਉੱਥੇ ਧਾਰਮਿਕ ਵਿੱਦਿਆ ਲੈਣੀ ਵੀ ਜ਼ਰੂਰੀ ਹੈ, ਧਰਮ ਬਾਰੇ ਜਾਣਕਾਰੀ ਹੋਣੀ ਵੀ ਜ਼ਰੂਰੀ ਹੈ। ਉਹ ਜਾਣਕਾਰੀ ਕਿੱਥੋਂ ਮਿਲਦੀ ਹੈ? ਗੁਰਮਤਿ ਦੇ ਕੈਂਪਾਂ ਤੋਂ। ਗੁਰਮਤਿ ਦੇ ਕੈਂਪ ਲੱਗਦੇ ਕਿੱਥੇ ਹੈ? ਗੁਰੂ ਘਰ ਦੇ ਵਿੱਚ। ਗੁਰੂ ਘਰ ਦੇ ਵਿੱਚ ਕੋਈ ਵੀ ਬੱਚਾ ਜਾਊਗਾ, ਉਹ ਚੰਗਾ ਉਪਦੇਸ਼ ਸਿੱਖ ਕੇ ਆਊਗਾ। ਸੋ ਇਹੀ ਸ਼੍ਰੋਮਣੀ ਕਮੇਟੀ ਦਾ ਉਪਰਾਲਾ, ਘੱਟੋ ਘੱਟ ਸਾਡਾ ਇਹੀ ਤਹੱਈਆ।
ਕਿ ਬੱਚੇ ਗੁਰੂ ਘਰ ਆਉਣ ਲੱਗਣ ਪਹਿਲਾ, ਦੂਜਾ ਬੱਚੇ ਘੱਟੋ ਘੱਟ ਦਸੇ ਗੁਰੂ ਸਾਹਿਬਾਨ ਦਾ ਇਤਿਹਾਸ ਜਾਣਨ, ਉਸ ਤੋਂ ਬਾਅਦ ਘੱਟੋ ਘੱਟ ਬੱਚੇ ਰਹਿਤ ਮਰਿਆਦਾ ਤੋਂ ਜਾਣੂ ਹੋਣ, ਉਸ ਤੋਂ ਬਾਅਦ ਬੱਚੇ ਕੇਸ ਰੱਖਣ, ਨਸ਼ਿਆਂ ਤੋਂ ਬਚਣ ਤੇ ਬੱਚੇ ਅੰਮ੍ਰਿਤ ਛਕਣ। ਸੋ ਇਹ ਉਪਦੇਸ਼ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹ ਜੂਨ ਦੇ ਮਹੀਨੇ, ਵੈਸੇ 12 ਮਹੀਨੇ 30 ਦਿਨ 24 ਘੰਟੇ ਹੈ, ਪਰ ਆ ਜਦੋਂ ਕੋਰਟਾਂ ਛੁੱਟੀ ਹੈ, ਜੁਡੀਸ਼ਰੀ ਛੁੱਟੀ ਹੈ, ਕਚਹਿਰੀਆਂ ਛੁੱਟੀ ਹੈ, ਕਾਲਜਾਂ ਛੁੱਟੀ ਹੈ, ਸਕੂਲਾਂ ਛੁੱਟੀ ਹੈ, ਇਹ ਛੁੱਟੀਆਂ ਦੇ ਸਮੇਂ ਪੰਥ ਦੀ ਜਥੇਬੰਦੀ ਵਰਕ ਕਰ ਰਹੀ ਹੈ, ਸੇਵਾ ਨਿਭਾ ਰਹੀ ਹੈ, ਪ੍ਰਚਾਰ ਕਰ ਰਹੀ ਹੈ, ਛੁੱਟੀਆਂ ਦਾ ਲਾਹਾ ਲੈ ਰਹੀ ਹੈ। ਸੋ ਇਸ ਕਰਕੇ ਆਓ ਵੱਡੀ ਗਿਣਤੀ ਦੇ ਵਿੱਚ ਬੱਚਿਆਂ ਨੂੰ ਗੁਰਮਤਿ ਕੈਂਪਾਂ ਦੇ ਵਿੱਚ ਆਪਾਂ ਭਾਗ ਲਈਏ। 1 ਤਰੀਕ ਤੋਂ ਸਾਰਾ ਟਾਈਮ ਟੇਬਲ ਅਸੀਂ ਸੋਸ਼ਲ ਮੀਡੀਆ ਤੇ ਪਾ ਦਿਆਂਗੇ, 10 ਵੀ ਆਏ ਪਿੰਡਾਂ ਦੇ ਸਪੀਕਰਾਂ ਤੋਂ ਵੀ ਅਨਾਉਂਸਮੈਂਟ ਹੋ ਜੂਗੀ। ਤੇ ਸੋ ਤੁਸੀਂ ਵੱਧ ਚੜ੍ਹ ਕੇ, ਕਿਉਂਕਿ ਜੇ ਕਈ ਵਾਰੀ ਬੱਚਾ ਪਹਿਲੇ ਦਿਨ ਦੂਜੇ ਦਿਨ ਨਹੀਂ ਆਉਂਦਾ, ਅੱਧੇ ਕੈਂਪ ਲੰਘਣ ਤੋਂ ਬਾਅਦ ਫਿਰ ਕਈ ਵਾਰੀ ਕਹਿੰਦੇ ਸਾਡੀ ਰਜਿਸਟ੍ਰੇਸ਼ਨ ਕਰੋ, ਫਿਰ ਔਖਾ ਹੋ ਜਾਂਦਾ। ਸੋ ਇਸ ਕਰਕੇ ਪਹਿਲੇ ਦਿਨਾਂ 'ਚ ਹੀ ਰਜਿਸਟ੍ਰੇਸ਼ਨ ਕਰਾਓ, ਸਾਰੇ ਬੱਚੇ ਐਡਰੈਸ ਆਪਣਾ ਸਾਰਾ। ਤੇ ਮੈਂ ਸਮਝਦਾ ਇਹ ਕੈਂਪਾਂ ਦਾ ਜੋ ਸ਼੍ਰੋਮਣੀ ਕਮੇਟੀ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਦੀ ਅਗਵਾਈ ਦੇ ਵਿੱਚ ਲੱਗ ਰਹੇ ਆ, ਉਹਦਾ ਲਾਹਾ ਲਈਏ। ਤੇ ਸਾਰੀ ਸੰਗਤ ਦਾ ਧੰਨਵਾਦ। ਲੈ ਵੀ ਬੱਚਿਓ, ਆਪਾਂ ਨਾਅਰੇ ਲਾ ਕੇ ਤੁਰਨਾਗਾ, ਤੁਸੀਂ ਨਾਅਰੇ ਲਾਉਣੇ ਆ, ਮੈਂ ਵੇਖਣਾ ਕਿੰਨਾ ਕੁ ਜੋਸ਼ ਹੈ ਤੁਹਾਡੇ ਦੇ ਵਿੱਚ, ਤੁਸੀਂ ਗੁਰਮਤਿ ਵਿਦਿਆਲੇ ਦੇ ਵਿੱਚੋਂ ਕਿੰਨਾ ਕੁ ਸਿੱਖੇ ਹੋ। ਅੱਜ ਥੋੜਾ ਜਿਹਾ ਤੁਸੀਂ 25 ਬਚ ਗਏ, ਜਿਹੜੇ ਦੂਜੇ ਤੁਹਾਡੇ ਨਾਲ ਦੇ ਸੀ, ਅੰਮ੍ਰਿਤਸਰੋਂ ਟੀਮ ਆਈ ਸੀ, ਉਹਨਾਂ ਦੀ ਇੰਟਰਵਿਊ ਲੈਤੀ ਸੀ ਤੇ ਥੋੜਾ ਜਿਹਾ ਲਾਂਭਾ ਵੀ ਮਿਲਿਆ ਵੀ ਤੁਸੀਂ ਮਤਲਬ ਜ਼ਿੰਮੇਵਾਰੀ ਜਿਹੜੇ ਤੁਸੀਂ ਬਚ ਗਏ, ਜਿਹੜੇ ਉੱਥੇ ਬੈਠੇ ਆ ਉਹਨਾਂ ਦੀ ਅੱਜ ਲੈਤੀ ਸੀ। ਕਿਤੇ ਨਾ ਕਿਤੇ ਜੋ ਅੰਮ੍ਰਿਤਸਰੋਂ ਸਟਾਫ ਆਇਆ ਸੀ ਲਾਂਭਾ। ਇਸ ਕਰਕੇ ਜਦੋਂ ਤੁਹਾਨੂੰ ਮਾਪਿਆਂ ਨੇ ਛੱਡਿਆਗਾ, ਸੋ ਤੁਹਾਡੇ ਤੇ ਸੰਸਥਾ ਸੇਵਾ ਕਰ ਰਹੀ ਹੈ ਜ਼ਿੰਮੇਵਾਰੀ ਨਾਲ। ਆਹ ਵੀ ਤੁਹਾਡੇ ਇੱਕ ਫੀਲਡ ਦਾ ਹਿੱਸਾ ਜੋ ਤੁਸੀਂ ਕਰ ਰਹੇ ਹੋ, ਇਦੋਂ ਵੀ ਹਾਰਡ ਫੀਲਡ ਤੁਹਾਨੂੰ ਕਰਨਾ ਪਊ ਜੋ ਜ਼ਿੰਮੇਵਾਰੀ ਪੈਗੀ। ਇਹ ਤੁਹਾਡੀ ਟ੍ਰੇਨਿੰਗ ਹੈ ਕੇਰਾਂ, ਇਹ ਟ੍ਰੇਨਿੰਗ ਕੈਂਪ ਲੱਗਿਆ ਹੋਇਆਗਾ। ਸੋ ਇਸ ਕਰਕੇ ਜ਼ਿੰਮੇਵਾਰੀ ਨਾਲ ਜਿੱਥੇ ਕੈਂਪਾਂ 'ਚ ਆਪਾਂ ਬੱਚਿਆਂ ਨੂੰ ਸਿਖਾਉਣਾ, ਉੱਥੇ ਨਾਲ ਆਪ ਵੀ ਪੜ੍ਹਨਾਗਾ। ਆਓ ਲੈ ਫਿਰ ਲਾਓ ਨਾਰੇ।
ਤੇਗ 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 ਪੰਥ ਕੀ ਪੰਥ ਕੀ ਰਾਜ ਕਰੇਗਾ ਰਾਜ ਕਰੇਗਾ ਅਕਾਲ ਤਖਤ ਮਹਾਨ ਹੈ।
ਫਤਿਹ। ਫਤਿਹ। ਜੀਤ। ਜੀਤ। ਖਾਲਸਾ। ਖਾਲਸਾ। ਸਿੱਖ ਪੰਥ ਦੀ ਸ਼ਾਨ ਹੈ।
ਅਕਾਲ ਤਖਤ ਮਹਾਨ ਹੈ।
ਸਿੱਖ ਪੰਥ ਦੀ ਸ਼ਾਨ ਹੈ।
ਅਕਾਲ ਤਖਤ ਮਹਾਨ ਹੈ।
ਸਿੱਖ ਪੰਥ ਦੀ ਸ਼ਾਨ ਹੈ।
ਰਾਜ ਕਰੇਗਾ ਰਾਜ ਕਰੇਗਾ ਅਕਾਲ ਤਖਤ ਮਹਾਨ ਹੈ।
ਖਾਲਸਾ। ਖਾਲਸਾ। ਸਿੱਖ ਪੰਥ ਦੀ ਸ਼ਾਨ ਹੈ।
ਅਕਾਲ ਤਖਤ ਮਹਾਨ ਹੈ।
ਸਿੱਖ ਪੰਥ ਦੀ ਸ਼ਾਨ ਹੈ।
ਬੋਲੇ ਸੋ ਨਿਹਾਲ।